ਜਿਹੜੇ ਕਾਲਜ ਤੋਂ ਪੜ੍ਹੇ ਹੋਈਏ, ਉਸੇ ਕਾਲਜ ਦੇ ਮੂਹਰੇ ਕੰਮ ਕਰਨਾ ਪੈ ਜੇ ਤਾਂ ਕੰਮ ਬਹੁਤ ਔਖਾ ਲੱਗਦਾ। ਪਰ ਆਹ ਭੈਣ ਦੇ ਜਜ਼ਬੇ ਨੂੰ ਸਲੂਟ ਆ ਭੈਣੇ ਤੈਨੂੰ ਵੀ ਯਾਰ, ਜਿਹੜੇ ਕਾਲਜੋਂ ਭੈਣੇ ਤੂੰ ਪੜ੍ਹੀ ਹਨਾ, ਉਸ ਦੇ ਸਾਹਮਣੇ ਤੈਨੂੰ ਅੱਜ ਮੰਨ ਲਾ ਵੀ ਆਹ ਕੰਮ ਕਰਨਾ ਪੈ ਗਿਆ ਬਰਗਰਾਂ ਦਾ। ਤੇ ਭੈਣੇ, ਕੋਈ ਮੁਸ਼ਕਲ ਆਉਂਦੀ ਐ ਇਦਾਂ?
ਨਹੀਂ ਵੀਰੇ, ਪਹਿਲਾਂ ਪਹਿਲਾਂ 2 ਮਹੀਨੇ ਤਾਂ ਮੈਨੂੰ ਬਹੁਤ ਔਖਾ ਲੱਗਿਆ।
ਅੱਛਾ ਭੈਣੇ।
ਤੇ ਨਾਲ ਮੇਰੀ ਭੈਣ ਵੀ ਆਉਂਦੀ ਰਹੀ ਹੈਗੀ।
ਭੈਣੇ, ਪੜ੍ਹੀ ਦੱਸ ਤੂੰ ਕਿੰਨੀ ਆ ਪਹਿਲਾਂ?
ਮੈਂ ਗ੍ਰੈਜੂਏਸ਼ਨ ਕਰ ਲਈ ਵੀਰੇ, ਸਾਹਮਣੇ ਕਾਲਜ 'ਚ ਹੀ।
ਅੱਛਾ, ਇੱਥੋਂ ਹੀ ਗ੍ਰੈਜੂਏਸ਼ਨ ਕਰਕੇ ਉਹਦੇ ਸਾਹਮਣੇ ਆ ਫੂਡ ਦਾ ਕੰਮ ਕੀਤਾ।
ਹਾਂਜੀ, ਕੰਮ ਸ਼ੁਰੂ ਕੀਤਾ।
ਠੀਕ ਹੈ। ਤੇ ਭੈਣੇ, ਆਪਣੇ ਕੋਲ ਕੀ ਕੀ ਰਹਿੰਦਾ ਹੋਰ?
ਮੇਰੇ ਕੋਲ ਵੀਰ ਜੀ ਆਹ ਦੇਖੋ ਲਿਸਟ ਲੱਗੀ ਵੀ ਹੈ, ਨਿਊਡਲ ਬਰਗਰ ਹੁੰਦਾ, ਆਲੂ ਟਿੱਕੀ ਬਰਗਰ, ਤੇ ਆਹ ਮੈਂ ਅਗਲੇ ਹਫਤੇ ਸ਼ੁਰੂ ਕਰਨ ਚੱਲੀ ਆ ਸਪਰਿੰਗ ਰੋਲ ਤੇ ਮੋਮੋਜ਼, ਮਨਚੂਰੀਅਨ ਵੀ ਅਵੇਲੇਬਲ ਹੁੰਦਾ ਹੈ ਮੇਰੇ ਕੋਲ।
ਠੀਕ ਹੈ ਭੈਣੇ। ਤੇ ਭੈਣੇ, ਕਿਹੋ ਜਿਹਾ ਰਿਸਪੌਂਸ ਰਹਿੰਦਾ ਹੈ?
ਦੇਖੋ ਵੀਰ ਜੀ, ਮੈਂ ਹੁਣ ਹੁਣੇ ਹੁਣੇ ਗਾਹਕ ਨਿਕਲ ਕੇ ਹਟੇ ਨੇ, ਤੁਸੀਂ ਦੇਖ ਲੈਂਦੇ ਸਵੇਰ ਤੋਂ ਲਗਭਗ ਮੇਰੇ ਕੋਲ ਭੀੜ ਲੱਗੀ ਆ। ਤਕਰੀਬਨ 1.5 ਸਾਲ ਹੋ ਚੱਲਿਆ ਮੈਨੂੰ ਕੰਮ ਕਰਨ ਲੱਗੀ ਨੂੰ ਉਰੇ।
ਜੀ ਭੈਣੇ।
ਤੇ ਪਹਿਲਾਂ ਨਾਲੋਂ ਜੇ ਮੈਂ ਪਿਛਲੇ 6 ਮਹੀਨੇ ਦੇਖਾਂ ਤਾਂ ਕੁਝ ਵੀ ਨਹੀਂ ਸੀ, ਅੱਜ ਦੀ ਘੜੀ ਪ੍ਰਮਾਤਮਾ ਦਾ ਬਹੁਤ ਸ਼ੁਕਰ ਹੈਗਾ।
ਜੀ ਭੈਣੇ।
ਤੇ ਮਲੇਰਕੋਟਲੇ ਵਾਲਾ ਦਾ ਵੀ, ਜਿਹੜੇ ਵਾਸੀ ਨੇ ਉਹਨਾਂ ਦਾ ਵੀ ਸ਼ੁਕਰ ਆ, ਮੈਨੂੰ ਮਤਲਬ ਮੌਕਾ ਦਿੰਦੇ ਆ ਉਹ ਕੰਮ ਕਰਨ ਦਾ, ਮੇਰੇ ਕੋਲ ਆਉਂਦੇ ਹੈਗੇ ਉਰੇ।
ਜੀ ਭੈਣੇ, ਅੱਗੇ ਭੈਣੇ ਪੜ੍ਹਾਈ ਹੁਣ ਜਾਰੀ ਰੱਖੇਂਗੀ ਜਾਂ ਕੰਪਲੀਟ ਆ ਪੜ੍ਹਾਈ ਤੇਰੀ ਵੀ ਇਕੱਲਾ ਬਰਗਰ ਦਾ ਹੀ ਕੰਮ ਕਰਨਾ ਆਪਾਂ?
ਨਹੀਂ ਵੀਰ ਜੀ, ਹੁਣ ਮੇਰੀ ਸਿਲੈਕਸ਼ਨ ਹੋ ਗਈ ਸੀਗੀ ਯੂਨੀਵਰਸਿਟੀ ਪਟਿਆਲੇ ਮਹਿੰਦਰਾ 'ਚ, ਸਪੋਰਟਸ ਯੂਨੀਵਰਸਿਟੀ, ਤੇ ਉਹ ਮੌਕਾ ਨਿਕਲ ਗਿਆ।
ਜੀ ਭੈਣੇ।
ਹੁਣ ਮੇਰਾ ਇੰਟਰਸਟ ਇੱਧਰ ਵੱਧ ਗਿਆ, ਹੁਣ ਮੈਂ ਪੜ੍ਹਨਾ ਨਹੀਂ ਚਾਹੁੰਦੀ ਅੱਗੇ।
ਜੀ।
ਤੇ ਇਹੀ ਕੰਮ ਨੂੰ ਅੱਗੇ ਵਧਾਉਂਗੀ। ਹੁਣ ਅਗਲੇ ਹਫਤੇ ਮੈਨੇ ਆਹ ਕੰਮ ਵੀ ਵਧਾ ਦੇਣਾ ਹੈ।
ਜੀ। ਲੈ ਵੀ ਵੀਰੇ, ਜੇ ਕੋਈ ਮਲੇਰਕੋਟਲੇ ਸ਼ਹਿਰ 'ਚ ਆਉਂਦਾ ਏ ਤਾਂ ਭੈਣੇ ਮਾੜਾ ਐਡਰੈਸ ਬੋਲ ਦੋਗੇ? ਮੈਨੂੰ ਥੋੜੀ ਜਿਹੀ ਔਖਿਆਈ ਆਊਗੀ ਐਡਰੈਸ ਬੋਲਣ 'ਚ।
ਹਾਂਜੀ ਵੀਰੇ, ਆਪਾਂ ਜੇ ਮਤਲਬ ਸੰਗਰੂਰ ਵੱਲੋਂ ਆਉਣਾ ਤਾਂ ਸਬਜ਼ੀ ਮੰਡੀ ਰੋਡ ਹੈਗਾ, ਕਾਲਜ ਸਰਕਾਰੀ ਕਾਲਜ ਆ, ਇਹ 2 ਨੰਬਰ ਗੇਟ ਹੈਗਾ ਜਿੱਧਰੋਂ।
ਸਰਕਾਰੀ ਕਾਲਜ ਦਾ 2 ਨੰਬਰ ਗੇਟ।
ਹਾਂਜੀ, ਸਟਾਫ ਦੀ ਐਂਟਰੀ ਹੈ ਜਿੱਧਰ ਦੀ, ਉਹਦੇ ਸਾਹਮਣੇ ਹੀ ਸਿਫਤ ਫਾਸਟ ਫੂਡ ਦੀ ਰੇਹੜੀ ਹੈਗੀ।
ਜੀ ਭੈਣੇ। ਜੀ ਭੈਣੇ, ਤੇ ਮਾੜਾ ਜਿਹਾ ਕੰਟੈਕਟ ਨੰਬਰ ਜੇ ਕੋਈ ਹੋਏਗਾ ਤਾਂ ਤੁਹਾਡੇ ਕੋਲ ਕੋਈ ਬੋਲ ਦਿਓ।
ਹਾਂਜੀ, 75268 ਵੀ ਜੀ, 32495 ਹੈ ਜੀ।
ਜੀ।
ਹਾਂਜੀ।
ਤੇ ਵੀਰੇ, ਜੇ ਹਨਾ ਕੋਈ ਮਲੇਰਕੋਟਲੇ ਆਉਂਦਾ ਤਾਂ ਯਾਰ ਭੈਣ ਨੂੰ ਹਨਾ, ਭੈਣ ਦੇ ਕੰਮ ਨੂੰ ਯਾਰ ਸਲੂਟ ਆ। ਜਿਹੜੇ ਕਾਲਜ 'ਚ ਭੈਣ ਹੋਣੀਆਂ ਪੜ੍ਹੀਆਂ ਆਈਆਂ, ਉਸੇ ਕਾਲਜ ਦੇ ਸਾਹਮਣੇ ਭੈਣ ਹੋਣਾਂ ਨੇ ਆਪਣੇ ਇੱਕ ਫਾਸਟ ਫੂਡ ਦਾ ਕੰਮ ਮਤਲਬ ਵੀ ਪਿਛਲੇ 1.5 ਸਾਲ ਤੋਂ ਸ਼ੁਰੂ ਕੀਤਾ ਹੋਇਆ।
ਹਾਂਜੀ।
ਭੈਣ ਕਹਿੰਦੀ ਹੈ ਵੀ ਤੁਹਾਡੇ ਪਿਆਰ ਦੀ ਮੈਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ, ਜੋ ਵੀ ਵੀਰ ਭਰਾ ਆਉਂਦਾ ਤਾਂ ਮੈਨੂੰ ਹਰ ਇੱਕ ਮਤਲਬ ਵੀ ਪਿਆਰ ਸਤਿਕਾਰ ਦਿੰਦਾ ਹੈ। ਤਾਂ ਜਿਹੜੇ ਇਹ ਰੋਡ ਤੇ ਹਨਾ ਜਾਣ ਵਾਲਿਆਂ ਹੋਣਗੇ ਜਾਂ ਮੇਰੇ ਨਾਲ ਜਿੰਨੇ ਕੁ ਮਤਲਬ ਇਹ ਏਰੀਏ ਤੇ ਜੁੜੇ ਹੋਏ ਆ, ਤਾਂ ਲਾਜ਼ਮੀ ਭੈਣ ਹੋਣਾਂ ਕੋਲੋਂ ਬਰਗਰ ਆ। ਪਹਿਲਾਂ ਤੁਸੀਂ ਚੈੱਕ ਕਰੋ ਕਰਾ, ਦੇਖੋ ਇੱਧਰ, ਬਿਨਾਂ ਨਿਊਡਲ ਤੋਂ ਵੀ ਭੈਣੇ, ਬਿਨਾਂ ਹਨਾ, ਬਿਨਾਂ ਨਿਊਡਲ ਤੋਂ।
ਹਾਂਜੀ,
ਜੇ ਕਿਸੇ ਨੇ ਨਿਊਡਲ ਵਾਲਾ ਖਾਣਾ ਹੋਵੇ ਤਾਂ ਉਹ ਵੀ ਹੈਗਾ ਗਾ।
ਉਹ ਵੀ ਹੈਗਾ ਜੀ।
ਟੇਸਟ ਆ ਜਿਹੜਾ ਭੈਣ ਹੋਣਾਂ ਦਾ ਯਾਰ ਨੈਕਸਟ ਲੈਵਲ ਆ। ਤਾਂ ਭੈਣੇ, ਮਾੜਾ ਜਿਹਾ ਇੱਕ ਵਾਰੀ ਐਡਰੈਸ ਬੋਲ ਦਿਓ ਫਿਰ ਦੁਬਾਰਾ।
ਹਾਂਜੀ, ਕਾਲਜ ਰੋਡ ਆ ਵੀਰ ਜੀ ਇਹ, ਸਬਜ਼ੀ ਮੰਡੀ ਰੋਡ ਵੀ ਹੈ, ਸਬਜ਼ੀ ਮੰਡੀ ਅੱਗੇ ਹੈਗੀ, ਉਹਦੇ ਅੱਗੇ 2 ਨੰਬਰ ਗੇਟ ਆ ਕਾਲਜ ਦਾ, ਸਟਾਫ ਦੀ ਐਂਟਰੀ ਵਾਲਾ, ਉਹਦੇ ਸਾਹਮਣੇ ਰੇਹੜੀ ਹੈ ਜੀ ਮੇਰੀ।
ਮਲੇਰਕੋਟਲਾ। ਧੰਨਵਾਦ ਭੈਣੇ।